ਮੌਕੇ ਹੰਗਾਮਾ ਹੋ ਗਿਆ। ਸਰਪੰਚੀ ਲਈ ਨਾਮਜ਼ਦਗੀ ਮੌਕੇ BDPO ਦੇ ਨਾਲ ਬਹਿਸ ਹੋਈ ਹੈ ਇੱਕ ਉਮੀਦਵਾਰ ਦੀ ਤੇ BDPO ਦੇ ਨਾਲ ਇਹ ਬਹਿਸ ਹੋਈ ਹੈ ਉਮੀਦਵਾਰ ਦੀ। ਦੋਹਾਂ ਧਿਰਾਂ ਦੇ ਵੱਲੋਂ ਗਾਲੀ ਗਲੋਚ ਤੱਕ ਕਰ ਦਿੱਤਾ ਗਿਆ ਹੈ। ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਹੁਣ ਕਈ ਥਾਵਾਂ ਤੋਂ ਹੰਗਾਮੇ ਦੀਆਂ ਖਬਰਾਂ ਵੀ ਆ ਰਹੀਆਂ ਨੇ। ਪਟਿਆਲਾ ਦਾ ਪਿੰਡ ਹੈ ਭੁਨਰਹੇੜੀ, ਜਿੱਥੇ ਨਾਮਜ਼ਦਗੀ ਭਰੀ ਜਾ ਰਹੀ ਸੀ ਤਾਂ ਇਸ ਦੌਰਾਨ ਹੰਗਾਮਾ ਹੋ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਵਾਲਿਆਂ ਦੇ ਵੱਲੋਂ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕੁਝ ਲੋਕ ਜਿਹੜੇ ਨੇ ਇੱਥੇ ਮੌਜੂਦ ਸੀਗੇ, ਜਿਹੜੇ ਉਮੀਦਵਾਰ ਨੇ ਸਰਪੰਚੀ ਲਈ ਨਾਮਜ਼ਦਗੀ ਕਰਨ ਲਈ ਆਏ ਹੋਏ ਸੀ। ਇਸ ਦੌਰਾਨ BDPO ਦੇ ਨਾਲ ਬਹਿਸ ਹੋ ਗਈ ਇੱਕ ਉਮੀਦਵਾਰ ਦੀ ਤੇ ਦੋਹਾਂ ਧਿਰਾਂ ਦੇ ਵੱਲੋਂ ਗਾਲੀ ਗਲੋਚ ਕੀਤਾ ਗਿਆ। ਭੁਨਰਹੇੜੀ ਪਟਿਆਲਾ ਦਾ ਪਿੰਡ ਹੈ ਜਿੱਥੇ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ BDPO ਤੇ ਵੀ ਇਲਜ਼ਾਮ ਨੇ ਕਿ ਗਾਲੀ ਗਲੋਚ ਕੀਤਾ ਗਿਆ। ਦੂਜੇ ਪਾਸੇ ਜਿਹੜੀ ਧਿਰ ਨਾਮਜ਼ਦਗੀ ਭਰਨ ਆਈ ਸੀ, ਨਾਮਜ਼ਦਗੀ ਪੱਤਰ ਭਰੇ ਜਾ ਰਹੇ ਸੀ, ਉਹਨਾਂ ਦੇ ਵੀ ਇਲਜ਼ਾਮ ਨੇ ਕਿ ਉਹਨਾਂ ਨੇ ਗਾਲੀ ਗਲੋਚ ਕੀਤੀ ਹੈ। ਇੱਕ ਉਮੀਦਵਾਰ ਦੀ BDPO ਦੇ ਨਾਲ ਬਹਿਸ ਹੋਈ ਹੈ।
ਕਰ ਲਾ, ਮੈਂ ਚੱਕ ਕੇ ਥਾਣੇ ਸੁੱਟ ਦੂੰਗਾ, ਸਮਝ ਗਿਆ? ਤੈਨੂੰ ਇਕੱਲੇ ਨੂੰ ਤਕਲੀਫ ਹੈ, ਪੰਜ ਸੌ ਬੰਦਾ ਖੜਾ ਇੱਥੇ। ਹਾਂ, ਲੱਗਾ ਬਕਵਾਸ ਕਰਨ।
ਮਾਰ ਜਿਹਨੂੰ ਮਾਰ।
ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ।
ਤਕਲੀਫ ਮੈਂ
ਕਰਨਾ ਇੱਥੇ
ਅੱਜ ਤੇਰਾ ਗਿਆ।
ਕੀ ਬੜਾ ਹੋ ਰਿਹਾ? ਬਕਵਾਸ ਕਰਦਾ ਤੂੰ ਤਾਂ। ਆ ਚਾਰ ਦਿਨ ਹੋ ਗਏ ਪਹਿਲਾਂ ਕੰਮ ਅੱਜ ਸ਼ੁਰੂ ਹੋਇਆ, ਕਹਿੰਦਾ ਚਾਰ ਦਿਨ ਹੋ ਗਏ ਫਾਈਲਾਂ
ਮਾਰ ਕੇ ਤੂੰ ਇੱਥੇ ਮਾਰੇਗਾ ਵੀਡੀਓ ਕਦੀ ਮੈਂ ਮਾਰ ਕੇ ਮਾਰ ਕੇ ਦੇਖਣਾ ਤੂੰ। ਉਹ ਚੱਲ ਕੋਈ ਅਸੀਂ ਇੱਥੇ ਨਹੀਂ ਬੈਠੇ, ਇੱਕ ਮਾਰ ਦੇਗਾ ਤੂੰ ਮੈਨੂੰ। ਇਹ ਸਰਪੰਚ ਸਾਹਿਬ ਕਹਿੰਦਾ ਮਾਰ ਲੱਗਿਆ, ਮਾਰਦਾ ਹੁਣ ਮੈਂ ਥਾਣੇ ਬੰਦ ਕਰਦਾ ਆਉਂਦਾ ਮਾਰਨ ਮੈਨੂੰ।
ਚੱਕ ਕੇ ਥਾਣੇ ਸੁੱਟ ਦੂੰਗਾ, ਸਮਝ ਗਿਆ? ਤੈਨੂੰ ਇਕੱਲੇ ਨੂੰ ਤਕਲੀਫ ਹੈ, ਪੰਜ ਸੌ ਬੰਦਾ ਖੜਾ ਇੱਥੇ। ਹਾਂ, ਲੱਗਾ ਬਕਵਾਸ ਕਰਨ।
ਨਾਮਜ਼ਦਗੀ ਭਰੀ ਜਾ ਰਹੀ ਸੀ, ਇਸ ਦੌਰਾਨ ਇੱਕ ਉਮੀਦਵਾਰ ਦੀ BDPO ਦੇ ਨਾਲ ਬਹਿਸ ਹੋ ਗਈ ਤੇ ਗੱਲ ਗਾਲੀ ਗਲੋਚ ਤੱਕ ਪਹੁੰਚ ਗਈ। ਹਾਲਾਂਕਿ ਹੱਥੋਂ ਪਾਈ ਵੀ ਹੋਣ ਲੱਗੀ ਸੀ ਜੇਕਰ ਪੁਲਿਸ ਮੁਲਾਜ਼ਮ ਉੱਥੇ ਮੌਜੂਦ ਨਾ ਹੁੰਦੇ। BDPO ਦੇ ਵੱਲੋਂ ਵੀ ਕਿਹਾ ਗਿਆ ਕਿ ਚੁੱਕ ਕੇ ਥਾਣੇ ਦੇ ਵਿੱਚ ਸੁੱਟ ਦੇਵਾਂਗੇ।
ਉਮੀਦਵਾਰ ਦੇ ਵੱਲੋਂ ਵੀ ਬਹਿਸ ਕੀਤੀ ਗਈ। ਤਕਰਾਰ ਜਿਹੜੀ ਹੈ ਉਹ ਹੱਥੋਂ ਪਾਈ ਤੱਕ ਪਹੁੰਚ ਲਈ ਸੀ, ਪੁਲਿਸ ਦੇ ਵੱਲੋਂ ਵਿੱਚ ਬਚਾਅ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਆਪੇ ਤੋਂ ਬਾਹਰ ਹੋਏ ਨੇ ਜਿਹੜੇ ਅਧਿਕਾਰੀ ਨੇ ਤੇ ਦੂਜੇ ਪਾਸੇ ਉਮੀਦਵਾਰ ਵੀ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤੇ ਹੁਣ ਪਟਿਆਲਾ ਦਾ ਪਿੰਡ ਭੁਨਰਹੇੜੀ, ਜਿੱਥੇ ਇਹ ਵੀਡੀਓ ਸਾਹਮਣੇ ਆਈ, ਜਿੱਥੇ ਨਾਮਜ਼ਦਗੀ ਭਰਨ ਲਈ ਪਹੁੰਚਿਆ ਸੀ ਇਹ ਉਮੀਦਵਾਰ, ਤੇ ਇਸ ਦੌਰਾਨ ਕਿਸੇ ਗੱਲ ਨੂੰ ਲੈ ਕੇ BDPO ਦੇ ਨਾਲ ਬਹਿਸ ਹੋ ਗਈ। ਤੇ ਇਸ ਵੇਲੇ ਪਟਿਆਲਾ ਤੋਂ ਮੇਰੇ ਸਹਿਯੋਗੀ ਮਨੋਜ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਵੀਡੀਓ ਦਰਸ਼ਕਾਂ ਦੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, BDPO ਅਤੇ ਇੱਕ ਉਮੀਦਵਾਰ ਜਿਹੜਾ ਨਾਮਜ਼ਦਗੀ ਭਰਨ ਆਇਆ ਸੀ ਉਸ ਦੀ ਬਹਿਸ ਹੋਈ ਹੈ। ਕੀ ਪਤਾ ਲੱਗ ਸਕਿਆ, ਕੀ ਕਾਰਨ ਰਹੇ ਨੇ ਇਸ ਦੌਰਾਨ?
ਰਣਬੀਰ ਜੀ, ਮੈਂ ਦੱਸ ਦਿਆਂ ਕਿ ਭੁੰਨਰਹੇੜੀ ਬਲਾਕ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿਹੜੀ ਉੱਥੇ ਹੀ ਖੜੇ ਕਿਸੇ ਵਿਅਕਤੀ ਨੇ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਦੱਸਿਆ ਗਿਆ ਕਿ ਜਦੋਂ ਨਾਮਜ਼ਦਗੀਆਂ ਦਾਖਲ ਕੀਤੀਆਂ ਜਾ ਰਹੀਆਂ ਸੀ ਤੇ ਇਸੇ ਦੌਰਾਨ ਐਨਓਸੀ ਨੂੰ ਕਿਸੇ ਮੁੱਦੇ ਨੂੰ ਲੈ ਕੇ ਉਸ ਅਧਿਕਾਰੀ ਦੇ ਨਾਲ ਇਸ ਵਿਅਕਤੀ ਦੀ ਬਹਿਸ ਹੋ ਗਈ ਤੇ ਉਸ ਤੋਂ ਬਾਅਦ ਜਿਹੜੇ ਅਧਿਕਾਰੀ ਨੇ ਤੈਸ਼ ਵਿੱਚ ਆ ਗਏ ਤੇ ਉਹਨੇ ਰਾਣਾ ਜੀ ਇਹਦੇ ਨਾਲ ਜਿਹੜਾ ਵਿਅਕਤੀ ਸੀਗਾ, ਜਿਹੜੇ BDPO ਨੇ, ਉਹ ਬਹਿਸ ਕੀਤੀ। ਬਹਿਸ ਇੰਨੀ ਵੱਧ ਗਈ ਕਿ ਜਿਹੜੇ ਅਧਿਕਾਰੀ ਨੇ, ਜਿਸ ਤਰ੍ਹਾਂ ਵੀਡੀਓ 'ਚ ਅਸੀਂ ਦੇਖ ਰਹੇ ਹਾਂ ਕਿ ਉਸ ਵਿਅਕਤੀ ਨੂੰ ਮਾਰਨ ਦੇ ਲਈ ਦੌੜਦੇ ਨੇ ਤੇ ਗਾਲ ਵੀ ਕੱਢਦੇ ਨੇ। ਤੇ ਪੁਲਿਸ ਮੁਲਾਜ਼ਮਾਂ ਦੀ ਮੌਜੂਦਗੀ ਦੇ ਕਰਕੇ ਜਿਹੜਾ ਮਾਹੌਲ ਹੈ ਠੰਡਾ ਕੀਤਾ ਜਾਂਦਾ ਹੈ, ਪਰ ਆਪਦੇ ਆਪ 'ਚ ਸਵਾਲ ਖੜੇ ਹੋ ਰਹੇ ਨੇ ਕਿ ਜੇਕਰ ਕੋਈ ਵਿਅਕਤੀ ਇਸ ਤਰ੍ਹਾਂ ਆਪਣੇ ਕਾਗਜ਼ ਨਾਮਜ਼ਦਗੀ ਦੇ ਲਈ ਗੱਲ ਕਰਦਾ ਤਾਂ ਕਿਸ ਤਰ੍ਹਾਂ ਤੈਸ਼ ਦੇ ਵਿੱਚ ਆ ਕੇ ਇੱਕ ਜ਼ਿੰਮੇਵਾਰ ਅਧਿਕਾਰੀ ਦੇ ਵੱਲੋਂ ਇਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕਰਨਾ ਕਿੱਥੋਂ ਤੱਕ ਜਾਇਜ਼ ਹੈ। ਸੋ ਫਿਲਹਾਲ ਜਿਹੜੇ ਉੱਥੇ ਦੇ ਇਹ ਅਧਿਕਾਰੀ ਦੱਸੇ ਗਏ ਨੇ, ਉਹਨਾਂ ਨਾਲ ਜਦੋਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕਿਸੇ ਦਾ ਵੀ ਫੋਨ ਨਹੀਂ ਚੱਕਿਆ ਤੇ ਜਦੋਂ ਸਾਡੀ ਜ਼ਿਲ੍ਹੇ ਦੇ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਹੋਈ ਤਾਂ ਉਹਨਾਂ ਨੇ ਕਿਹਾ ਕਿ ਕਿਸੇ ਦੇ ਨੋਟਿਸ 'ਚ ਮਾਮਲਾ ਨਹੀਂ ਹੈਗਾ, ਕਿਉਂਕਿ ਹੁਣੇ ਹੁਣੇ ਇਹ
ਮਨੋਜ, ਇਹ ਵੀ ਸਮਝਣਾ ਚਾਹਾਂਗੇ, ਜਿਹੜਾ ਸਰਪੰਚ ਲਈ ਉਮੀਦਵਾਰ ਹੈ ਇਹ ਕਿਹੜੇ ਪਿੰਡ ਦਾ ਸੀ ਤੇ ਕਿਹੜੀ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਸੰਬੰਧ ਰੱਖਦਾ ਸੀ ਜਾਂ ਨਹੀਂ ਰੱਖਦਾ ਸੀ, ਕੀ ਕੁਝ ਸਾਹਮਣੇ ਆ ਸਕਿਆ, ਇਸ ਦਾ ਬਿਆਨ ਕੋਈ ਸਾਹਮਣੇ ਆਇਆ, ਇਸ ਦਾ ਕੀ ਕਹਿਣਾ ਇਸ ਪੂਰੇ ਮਾਮਲੇ ਤੇ?
ਰਾਣਾ ਜੀ, ਹਜੇ ਤੱਕ ਕੋਈ ਜਿਹੜਾ ਬਿਆਨ ਹੈਗਾ ਇਹ ਵਿਅਕਤੀ ਕੌਣ ਸੀ ਸਾਹਮਣੇ ਨਹੀਂ ਆਇਆ, ਕਿਉਂਕਿ ਜਿਹੜਾ ਭੁੰਨਰਹੇੜੀ ਬਲਾਕ ਹੈ ਕਾਫੀ ਵੱਡਾ ਬਲਾਕ ਹੈ ਤੇ ਉਹਦੇ ਵਿੱਚ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਨੇ।
ਜੀ
ਪਰ ਕੁਝ ਸਮੇਂ ਬਾਅਦ ਅਸੀਂ ਉਸ ਵਿਅਕਤੀ ਦਾ ਵੀ ਪੱਖ ਲਵਾਂਗੇ ਤੇ ਅਧਿਕਾਰੀ ਦਾ ਵੀ ਲਵਾਂਗੇ, ਕਿਉਂਕਿ ਭੁੰਨਰਹੇੜੀ ਜਿੱਥੇ ਇਹ ਘਟਨਾ ਵਾਪਰੀ ਹੈ ਉੱਥੇ ਜਾ ਕੇ ਹੀ ਪਤਾ ਲੱਗੂਗਾ, ਉਸ ਵਿਅਕਤੀ ਦਾ ਪਤਾ ਕੀਤਾ ਜਾਊਗਾ ਕਿ ਕੌਣ ਵਿਅਕਤੀ ਸੀ, ਕਿਹੜੀ ਪਾਰਟੀ ਨਾਲ ਸੰਬੰਧਿਤ ਸੀ।
ਠੀਕ ਹੈ
ਸੋ ਕੁੱਲ ਮਿਲਾ ਕੇ ਜਿਸ ਜੀ।
ਠੀਕ ਹੈ ਠੀਕ ਹੈ ਮਨੋਜ, ਬਹੁਤ ਧੰਨਵਾਦ ਤੁਹਾਡੇ ਤੋਂ, ਅਸੀਂ ਦੁਬਾਰਾ ਅਪਡੇਟ ਲਵਾਂਗੇ, ਪਰ ਫਿਲਹਾਲ ਵੀਡੀਓ ਦਿਖਾਉਣੇ ਆ ਪਟਿਆਲਾ ਦਾ ਪਿੰਡ ਭੁੰਨਰਹੇੜੀ, ਜਿੱਥੇ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਸੀ ਤਾਂ ਇਸ ਦੌਰਾਨ ਇੱਕ ਸਰਪੰਚੀ ਦੇ ਲਈ ਨਾਮਜ਼ਦਗੀ ਪੱਤਰ ਭਰਨ ਆਇਆ ਵਿਅਕਤੀ ਜਿਸ ਦੀ BDPO ਦੇ ਨਾਲ ਬਹਿਸ ਹੋ ਗਈ। ਦੱਸਿਆ ਵੀ ਜਾ ਰਿਹਾ ਹੈ ਕਿ ਮਾਮੂਲੀ ਗੱਲ ਨੂੰ ਲੈ ਕੇ ਬਹਿਸ ਹੋਈ ਤੇ ਗੱਲ ਗਾਲੀ ਗਲੋਚ ਤੱਕ ਪਹੁੰਚ ਗਈ। BDPO ਤੇ ਵੀ ਗਾਲ ਕੱਢਣ ਦੇ ਇਲਜ਼ਾਮ ਨੇ, ਦੂਜੇ ਪਾਸੇ ਹੱਥੋਂ ਪਾਈ ਹੋਣ ਲੱਗੀ ਸੀ ਤੇ ਪੁਲਿਸ ਨੇ ਵਿੱਚ ਬਚਾਅ ਕੀਤਾ ਹੈ।
ਮਾਰ ਕੇ ਮਾਰ ਕੇ ਦੇਖਣਾ ਤੂੰ। ਉਹ ਚੱਲ ਕੋਈ, ਅਸੀਂ ਇੱਥੇ ਨਹੀਂ ਬੈਠੇ ਕਿ ਮਾਰ ਦੇਣਾ ਤੂੰ ਮੈਨੂੰ।
ਕਰ ਲਾ, ਮੈਂ ਜਾ ਕੇ ਥਾਣੇ ਛੱਡ ਦੂੰਗਾ, ਸਮਝ ਗਿਆ? ਤੈਨੂੰ ਇਕੱਲੇ ਨੂੰ ਤਕਲੀਫ ਹੈ, ਪੰਜ ਸੌ ਬੰਦਾ ਖੜਾ ਇੱਥੇ। ਹਾਂ, ਲੱਗਾ ਬਕਵਾਸ ਕਰਨ।
ਮਾਰ ਮੈਨੂੰ ਮਾਰ।
ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ?
ਤਕਲੀਫ ਹੈ।
ਕਰਨਾ ਇੱਥੇ।
ਆਲੀ ਖੜੀ ਤੂੰ ਆਈ ਅੱਜ ਪੈਦਾ ਗਿਆ।
ਕੀ ਬੜਾ ਹੋ ਰਿਹਾ? ਤੂੰ ਕੌਣ ਮਰਦਾ ਕਰਦਾ ਤੂੰ ਤਾਂ ਆ ਚਾਰ ਦਿਨਾਂ ਦਾ ਪਹਿਲਾਂ ਕੰਮ ਅੱਜ ਹੀ ਸ਼ੁਰੂ ਹੋਇਆ ਕਿ ਚਾਰ ਦਿਨ ਦਾ ਪਹਿਲਾਂ।
ਮਾਰ ਕੇ ਮਾਰ ਕੇ ਦੇਖਣਾ ਤੂੰ। ਉਹ ਚੱਲ ਕੋਈ, ਅਸੀਂ ਇੱਥੇ ਨਹੀਂ ਬੈਠੇ ਕਿ ਮਾਰ ਦੇਣਾ ਤੂੰ ਮੈਨੂੰ। ਇਹ ਸਰਪੰਚ ਸਾਹਿਬ ਕਹਿੰਦਾ ਮਾਰ ਲੱਗਿਆ, ਮਾਰਦਾ ਮੈਂ ਥਾਣੇ ਬੰਦ ਕਰਦਾ। ਆਉਂਦਾ ਮਾਰਨ ਮੈਨੂੰ।